ਹਾਂਜੀ ਦੋਸਤੋ, ਕਿੱਦਾਂ ਹਾਲ ਚਾਲ ਤੁਹਾਡਾ ਸਾਰਿਆਂ ਦਾ? ਚੌਥਾ ਦਿਨ ਹੈ ਅੱਜ ਲਗਾਤਾਰ ਮੀਂਹ ਪੈ ਰਿਹਾ ਤੇ ਹਟ ਹੀ ਨਹੀਂ ਰਿਹਾ ਬਿਲਕੁਲ ਵੀ। ਪੈ ਵੀ ਐਨ ਪੂਰਾ ਤੇਜ਼ ਰਿਹਾ ਆ। ਤੇ ਦੇਖੋ ਸਾਰੇ ਪਾਸੇ ਜਲ ਥਲ ਹੋਇਆ ਪਿਆ ਆ। ਤੇ ਅੱਜ ਦਾ ਦਿਨ ਤਾਂ 100% ਹੈਗਾ ਹੀ ਹੈਗਾ, ਕੱਲ੍ਹ ਦਾ ਪਤਾ ਨਹੀਂ ਵੀ ਘਟੇ ਜਾਂ ਵਧੇ। ਉੱਦਾਂ ਵੈਸੇ 80% ਸੀਗਾ ਕੱਲ੍ਹ ਦਾ ਦੱਸਿਆ ਹੋਇਆ ਨੈੱਟ ਦੇ ਉੱਤੇ, ਪਰ ਇਸ ਵਾਰ ਨੈੱਟ ਪੂਰਾ ਸੱਚ ਹੋਇਆ। ਸਾਰੇ ਪਾਸੇ ਜਲ ਥਲ ਜਲ ਥਲ ਹੋਈ ਆ। ਪਸ਼ੂਆਂ ਦਾ ਵੀ ਔਖਾ ਹੋਇਆ ਆ, ਮਾਲ ਡੰਗਰ ਦਾ ਸਾਰਾ ਕੁਛ। ਤੇ ਬਾਰਿਸ਼ ਹਟ ਹੀ ਨਹੀਂ ਰਹੀ। ਤੇ ਆਹ ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ, ਮੈਂ ਛਤਰੀ ਲਈ ਹੋਈ ਆ, ਉਹਦੇ ਉੱਤੇ ਛਿੱਟੇ ਪੈ ਰਹੇ ਆ। ਤੇ ਪਾਣੀ ਵੀ ਸਾਡੇ ਪਿੰਡ ਦਾ ਜਿਹੜਾ ਬੇਈ ਲੰਘਦੀ ਆ, ਚੜਿਆ ਹੋਇਆ ਪੂਰਾ ਉੱਪਰ ਦੀ ਚੱਲਣ ਡਿਆ ਬਹੁਤ ਜ਼ਿਆਦਾ। ਤੇ ਇੱਧਰ ਜਿਹੜੇ ਖੇਤ ਪੈਂਦੇ ਆ ਇੱਧਰਲੇ ਏਰੀਏ ਦੇ ਪਿੱਛੇ ਲਾਸਟ ਤੇ, ਤੇ ਸਾਰੇ ਖੇਤਾਂ ਦੇ ਵਿੱਚ ਵੀ ਪਾਣੀ ਆ ਗਿਆ ਆ ਭਰ ਕੇ। ਲੋਕਾਂ ਦੀਆਂ ਫਸਲਾਂ ਨੂੰ ਪਰਮਾਤਮਾ ਇਹ ਕਰੇ ਵੀ ਨਾ ਹੀ ਨੁਕਸਾਨ ਹੋਵੇ। ਬੜੀ ਮਿਹਨਤ ਆਉਂਦੀ ਆ, ਬੜਾ ਖਰਚਾ ਆਉਂਦਾ। ਹਾਂਜੀ ਦੋਸਤੋ, ਇੱਕ ਵਾਰੀ ਫੇਰ ਦੇਖੋ ਬੇਈ ਦਾ ਪੱਧਰ ਵੱਧ ਗਿਆ ਆ, ਪਾਣੀ ਬਹੁਤ ਜ਼ਿਆਦਾ ਚੜ ਗਿਆ ਆ ਬਜੂਏ ਦੇ ਵਿੱਚ। ਤੇ ਆ ਦੂਰੋਂ ਦੇਖੋ ਪਾਣੀ ਆ ਰਿਹਾ ਆ। ਆ ਜਾ ਆ ਜਾ ਬਾਹਰ ਆ ਜਾ, ਇਹ ਹੁਣ ਮਸ਼ੀਨਾਂ ਬੰਦ ਹੋਈਆਂ। ਹਾਂ।
ਉਹ ਆ ਜੋਗੇ, ਆ ਜਾ ਯਾਰ, ਕੀ ਕਰੀ ਜਾਣਾ ਇੱਧਰ ਬਾਹਰ ਬਾਹਰ।
ਹਾਂਜੀ ਦੋਸਤੋ, ਬਹੁਤ ਤੇਜ਼ ਪਾਣੀ ਚੱਲ ਰਿਹਾ, ਖਤਰੇ ਦੇ ਨਿਸ਼ਾਨ ਤੋਂ ਉੱਪਰ ਹੀ ਕੰਮ ਚੱਲ ਰਿਹਾ ਆ। ਤੇ ਆਹ ਤੁਹਾਨੂੰ ਵਿੱਚ ਜਾ ਕੇ ਥੋੜਾ ਜਿਹਾ ਦਿਖਾਉਣੇ ਆ ਲਾਗੇ ਜਿਹੇ ਜਾ ਕੇ।
ਬਾਹਰ ਅਸੀਂ ਵਿੱਚ ਨਹੀਂ ਜਾਣਾ ਹੈਗਾ।
ਇੱਥੇ ਕੁ ਦਿਖਾ ਦਿੰਦੇ ਆ। ਆਹ ਦੇਖੋ ਪਾਣੀ ਦੇ ਵਿੱਚ ਹੀ ਜਾ ਰਹੇ ਆ।
ਪਾਣੀ ਦੇ ਵਿੱਚ ਯਾਤਰਾ ਹੁੰਦੀ ਪਈ ਆ।
ਲੱਗੋ ਗੋਡਿਆਂ ਤੱਕ ਤਾਂ ਮਾਮਾ ਇੱਥੇ ਹੀ ਆ ਗਿਆ ਪਾਣੀ।
ਤੱਕ ਤਾਂ ਇੱਥੇ ਹੀ ਆ ਗਿਆ।
ਆਹ ਖੱਤੇ ਸੀ ਕਿਸੇ ਟਾਈਮ, ਹੁਣ ਇਸ ਵੇਲੇ ਪੂਰੇ ਬੇਈ ਦੇ ਰੂਪ ਲੈ ਚੁੱਕੇ ਆ ਤੇ ਬੇਈ ਲੱਗਦੀ ਆ ਸਾਰੀ।
ਝੋਨਾ ਸਾਰਾ ਡੁੱਬ।
ਤੇ ਬੱਦਲ ਹੱਲੇ ਵੀ ਐਨ ਪੂਰਾ ਦੇਖੋ ਛਾਇਆ ਹੋਇਆ ਆ।
ਖਾਓ ਜੀ ਪਿੰਡ ਦਾ ਮੁੰਡਾ।
ਬਹੁਤ ਜ਼ਿਆਦਾ ਬੁਰਾ ਹਾਲ ਆ। ਆ ਸਾਡੇ ਪਿੰਡ ਦਾ ਮੇਨ ਰੋਡ ਆ ਜਿਹੜਾ ਇਸ ਵੇਲੇ ਜਲ ਥਲ ਜਲ ਥਲ ਹੋਇਆ ਪਿਆ ਪੂਰਾ। ਕੋਈ ਰਸਤਾ ਨਹੀਂਗਾ ਪਿੰਡ ਤੋਂ ਬਾਹਰ ਨਿਕਲਣ ਦਾ।
ਨਹੀਂ, ਪਹਿਲਾਂ ਵੀ ਸੀਗਾ, ਹੁਣ ਪਹਿਲਾਂ ਬੇ ਉੱਤਰ।
ਤੁਹਾਡੀ ਹੁਣ ਕੀ ਨਹੀਂ ਲਿਆਉ।
ਉਹਨੂੰ ਇੱਥੇ ਲੈ ਕੇ
ਮੈਨੂੰ ਇਹ ਖੰਭਾ ਹੈ।
ਉਹਨੂੰ ਇੱਥੇ ਲਵਾਉਣੇ ਸੀ ਉਦੋਂ।
ਤਾਂ ਹੁਣ ਉਹਨੂੰ ਇੱਥੇ ਲਿਆ, ਹੁਣ ਇੱਥੇ ਵੈਕੈਂਸੀ ਹੋਊ। ਇਧਰ ਨੂੰ ਵਿੱਚ ਵੜ ਕੇ ਮਾੜਾ ਜਿਹਾ
ਲੋ ਵੀ ਮਿੱਤਰੋ, ਪਾਣੀ ਦਾ ਪੱਧਰ ਵੱਧ ਚੁੱਕਿਆ ਆ, ਝੋਨੇ ਦੀ ਫਸਲ ਸਾਰੀ ਡੁੱਬ ਗਈ ਆ। ਤੇ ਮੁੰਡਿਓ ਵੀ ਕੀ ਕੀ ਵਿਚਾਰ ਆ ਮੁੰਡਿਓ ਤੁਹਾਡੇ ਪਾਣੀ ਦੇ, ਕਿੱਦਾਂ ਦੇ ਹਾਲਾਤ ਆ?
ਹਾਲਾਤ ਬਹੁਤ ਖਰਾਬ ਆ ਭਾਜੀ, ਪਾਣੀ ਬਹੁਤ ਵਧਿਆ ਆ। ਕੱਲ ਆਏ ਸੀਗੇ, ਪਾਣੀ ਦਾ ਪੱਧਰ ਘੱਟ ਸੀ, ਅੱਜ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਲਗਾਤਾਰ।
ਆ ਫਸਲ ਦੇ ਬਾਰੇ ਕੋਈ ਵਿਚਾਰ? ਕੱਲ ਤੇ ਪਰਸੋਂ ਤਾਂ ਦੀਂਦੀ ਸੀਗੀ ਝੋਨਾ ਲੱਗਾ ਹੋਇਆ, ਤੇ 2 ਦਿਨ ਹੋ ਗਏ ਨੇ ਡੁੱਬੇ ਹੋਏ ਨੂੰ।
ਬਸ।
ਮੀਂਹ ਹਟੂਗਾ ਕਿ ਨਹੀਂ?
ਮੀਂਹ ਜੀ ਬੱਦਲਾਂ ਦਾ ਵਹਾਅ ਵੀ ਬਹੁਤ ਵਧੀਆ।
ਉੱਪਰੋਂ ਤਾਂ ਲੱਗਦਾ ਨਹੀਂ ਵੀ ਹਟੂਗਾ। ਚੌਥਾ, ਪੰਜਵਾਂ, ਛੇਵਾਂ, ਸੱਤਵਾਂ ਦਿਨ ਹੋ ਗਿਆ ਹੋਣਾ ਮੇਰੇ ਖਿਆਲ ਨਾਲ ਨਾ ਲਗਾਤਾਰ ਇਦਾਂ ਹੀ। ਆਹ ਫਸਲ ਦਾ ਬਚਾਅ ਆ ਤੇ ਪਾਣੀ ਉਹ ਪਿੱਛੇ ਦੀ ਆ ਸੈਲਰ ਦੀਂਦਾ ਪਿਆ ਸਾਹਮਣੇ, ਸੈਲਰ ਦੇ ਪਿੱਛੇ ਦੀ ਚੱਲ ਪਿਆ ਤੇ ਮੱਛੀਆਂ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਆਈਆਂ ਹੋਈਆਂ ਆ।
ਉਹ ਉੱਥੇ ਕੁਛ ਹੈਗਾ ਮੇਰੇ ਹਿਸਾਬ ਨਾਲ ਗਈ ਆ। ਇੱਥੇ ਕੀ ਆ ਦੇ, ਇੱਥੇ ਵੀ
ਗਰਾਊਂਡ ਦਾ ਪੁਲ ਦੇ ਨਾ ਉੱਤੇ, ਉਹ ਦੇਖ ਕਿੰਨਾ ਤੇਜ਼ ਚੱਲਦਾ ਪਿਆ।
ਉਹ ਲੈਵਲ ਨਹੀਂ ਸਿੱਧਾ ਹੋ ਜਾਂਦਾ।
ਵੀ ਲਾ ਸ਼ਰਟ ਸੁੱਟੀ ਹੈ ਵਿੱਚ ਭੈਣ ਤੇ ਲੱਭੀ ਆ।
ਕੋਈ ਚੀਜ਼ ਨਜ਼ਰ ਨਹੀਂ ਆ ਰਹੀ, ਸਿਰਫ ਪਾਣੀ ਪਾਣੀ ਨਜ਼ਰ ਆ ਰਿਹਾ ਆ। ਇਹ ਪੰਜਵਾਂ ਛੇਵਾਂ ਦਿਨ ਹੋ ਗਿਆ ਲਗਾਤਾਰ ਇਦਾਂ ਪਾਣੀ ਚੱਲ ਰਿਹਾ, ਪਿੱਛੋਂ ਬਾਰਿਸ਼ਾਂ ਦਾ, ਪਹਾੜਾਂ ਦਾ ਪਾਣੀ ਆ ਰਿਹਾ, ਜਲੰਧਰ ਦਾ ਵੀ ਪਾਣੀ ਆ ਰਿਹਾ। ਉਹ ਸਾਹਮਣੇ ਫਲੈਟ ਦੇ ਦੇਵੇ। ਤੇ ਘੱਟੋ ਘੱਟ 10 ਦਿਨ ਹੋ ਗਏ ਆ ਸਾਨੂੰ ਆਹ ਨਾਲ ਦੇ ਪਿੰਡ ਨਹੀਂ ਗਏ, ਆਪਣੇ ਪਿੰਡ ਦੀ ਜੂਹ ਟੱਪ ਗਏ। ਸਾਰੇ ਪਾਸੇ ਪਾਣੀ ਪਾਣੀ। ਆਹ ਫਸਲ ਬਚ ਗਈ ਆ ਥੋੜੀ ਜਿਹੀ ਉੱਚੀ ਕਰਕੇ। ਆਹ ਵਾਲਾ ਤਾਂ ਝੋਨਾ ਸਾਰਾ ਡੁੱਬ ਗਿਆ। ਇੱਥੇ ਝੋਨਾ ਲੱਗਾ ਹੋਇਆ ਸੀਗਾ। ਆਹ ਵਿੱਚ ਵਿੱਚ ਤੁਹਾਨੂੰ ਥੋੜਾ ਥੋੜਾ ਦੀਂਦੇ ਹੋਣੇ ਕਣ। ਲੋ ਵੀ ਮਿੱਤਰੋ, ਆਰਜੀ ਬੰਨ ਲਾਇਆ ਸੀਗਾ, ਲਾਇਆ ਵੀ ਪਰਾਲੀ ਦਾ ਆ, ਪਾਣੀ ਨੂੰ ਇਹ ਵੀ ਨੀ ਰੋਕ ਸਕਿਆ। ਇਹ ਹੈ ਜੀ ਪਿੰਡ ਦਾ ਨਹਿਰ।
ਪਿੰਡ ਦਾ ਨਹਿਰਾ।
ਪਿੰਡ ਦਾ ਨਹਿਰ ਆ, ਮੁੜ ਮੁੜ ਯਾਦ ਸਤਾਵੇ ਪਿੰਡ ਦਾ ਨਹਿਰ ਆ ਜੀ। ਪਾਣੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਚੱਲ ਰਿਹਾ ਆ, ਝੋਨਾ ਆ ਵੀ ਗਿਆ।